ਮਹਿਰੋਂ, ਅੰਮ੍ਰਿਤਪਾਲ ਮਹਿਰੋਂ ਸਾਡਾ ਬੱਚਾ, ਅਸੀਂ ਉਹਦੇ ਨਾਲ ਖੜੇ ਹੈਗੇ ਆ, ਨਾਲ ਖੜਾਂਗੇ ਵੀ, ਜਿੱਥੇ ਵੀ ਉਹਨੂੰ ਜ਼ਰੂਰਤ ਪੈਂਦੀ ਹੈਗੀ ਆ ਅਸੀਂ ਉਹਦੇ ਨਾਲ ਖੜੇ ਆ, ਸਾਨੂੰ ਫੋਨ ਕਰੇ। ਵੀ ਤੁਸੀਂ ਡੇਰੇ ਇਸ ਕਰਕੇ ਬਣਾਏ ਹੋਏ ਆ ਵੀ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਇੱਜ਼ਤਾਂ ਲੁੱਟੋਗੇ, ਜੋ ਵੀ ਬਣਦੀ ਕਾਰਵਾਈ ਅਸੀਂ ਕਰਵਾਵਾਂਗੇ। ਅਸੀਂ ਅੰਮ੍ਰਿਤਪਾਲ ਮਹਿਰੋਂ ਨਾਲ ਤਿਆਰ ਹੈਗੇ ਆ, ਜਿੱਥੇ ਵੀ ਸਾਨੂੰ ਬੁਲਾਊਗਾ ਅਸੀਂ ਖੜਾਂਗੇ।
ਹੁਣ ਅੰਮ੍ਰਿਤਪਾਲ ਮਹਿਰੋਂ ਕਹਿੰਦਾ ਵੀ ਮੈਨੂੰ ਧਮਕੀਆਂ ਆ ਰਹੀਆਂ ਨੇ, ਵੀ ਇਸ ਤਰ੍ਹਾਂ ਮੈਨੂੰ ਡਰਾਇਆ ਜਾ ਰਿਹਾ, ਰੋਕਿਆ ਜਾ ਰਿਹਾ। ਉਹ ਕਿਉਂ ਹੋ ਰਿਹਾ? ਕਿ ਉਹ ਗਲਤ ਕੰਮ ਕਰਦੇ ਸੀ, ਕੀ ਸਹੀ ਕਰ ਰਿਹਾ ਸੀ ਉਹ?
ਦੇਖੋ ਜੀ, ਜਿਹੜਾ ਕੰਮ ਸਹੀ ਕਰਦਾ ਹੁੰਦਾ, ਜੇ ਕਿਸੇ ਦੀ ਧੀ ਭੈਣ ਦੀ ਇੱਜ਼ਤ ਬਚਾਵਾਂਗੇ, ਉਹਨੂੰ ਤਾਂ ਧਮਕੀਆਂ ਆਉਣੀਆਂ ਆਉਣੀਆਂ ਨੇ। ਉਹ ਕਿਹੜਾ ਵੀ ਝੂਠ ਆ, ਸਾਰੀਆਂ ਵੀਡੀਓ ਨੇ ਸ਼ੋਅ ਕੀਤੀਆਂ, ਕੀਤੀਆਂ ਨਹੀਂ ਕੀਤੀਆਂ, ਕੱਲੀ ਕੱਲੀ ਕੱਲੇ ਕੱਲੇ ਟੈਪ ਤੇ ਸ਼ੋਅ ਕੀਤੀਆਂ ਨੇ ਵੀਡੀਓ, ਤੇ ਉਹ ਕਿੱਦਾਂ ਗਲਤ ਹੋ ਗਿਆ? ਪਰ ਮੈਂ ਅੰਮ੍ਰਿਤਪਾਲ ਮਹਿਰੋਂ ਨੂੰ ਕਹਿੰਦਾ, ਜਦੋਂ ਵੀ ਤੇਰੇ ਕਿਤੇ ਡਿੱਕੇ ਚੜਨ, ਸਿੱਧੇ ਗੁੱਟ ਵੱਢ ਦੀ, ਫਿਰ ਦੇਖ ਲਾਂਗੇ ਜਿਹੜਾ ਕੁਝ ਹੋਊਗਾ। ਉਹ ਬੰਦਿਆਂ ਨੂੰ ਮੈਂ ਜਿਹੜੇ ਧਮਕੀਆਂ ਦੇ ਰਹੇ ਆ ਮਹਿਰੋਂ ਨੂੰ, ਮੈਂ ਉਹਨਾਂ ਨੂੰ ਪੁੱਛਣਾ ਵੀ ਉਹੀ ਡੇਰੇ ਦੇ ਵਿੱਚ ਉਹਦੀ ਭੈਣ ਦੀ ਜਾਂ ਉਹਦੀ ਮਾਂ ਦੀ ਤੇ ਜਾਂ ਉਹਦੀ ਕੁੜੀ ਦੀ ਇੱਜ਼ਤ ਲੁੱਟੀ ਜਾਂਦੀ ਤੇ ਉਹ ਕੀ ਉਹਦੇ ਬੀਤਦੀ ਦੀ ਦਿਲ ਦੇ ਉੱਤੇ? ਉਹ ਵੀ ਕਿਸੇ ਦੀ ਧੀ ਭੈਣ ਹੀ ਸੀਗੀ। ਉਹ ਜਿਹੜੇ ਵਿਕ ਗਏ ਹੈਗੇ ਆ ਲੋਕ ਪੈਸਾ ਲੈ ਕੇ, ਉਹਦੇ ਗਲਤ ਵੱਲ ਖਿਲਾਫ ਬੋਲਦੇ ਪਏ ਮਹਿਰੋਂ ਦੇ, ਉਹ ਸਾਡਾ ਨਾ ਕਿਸੇ ਪਾਸਿਓਂ ਦਿਲ ਤੋੜਦੇ ਪਏ ਵੀ ਸਾਡਾ ਫਿਰ ਐਦਾਂ ਦਿਲ ਕਰਦਾ, ਜਿਹੜੀਆਂ ਧੀਆਂ ਭੈਣਾਂ ਦੀਆਂ ਜਿਹੜੀਆਂ ਵਿਕ ਜਾਂਦੀਆਂ ਨੇ, ਫਿਰ ਸਾਡਾ ਖੜਨ ਨੂੰ ਦਿਲ ਨਹੀਂ ਕਰਦਾ ਹੈਗਾ। ਉਹ ਕਿਹੜਾ ਵੀ ਝੂਠ ਆ, ਸਾਰੀਆਂ ਵੀਡੀਓ ਨੇ ਸ਼ੋਅ ਕੀਤੀਆਂ, ਕੀਤੀਆਂ ਨਹੀਂ ਕੀਤੀਆਂ, ਕੱਲੀ ਕੱਲੀ ਕੱਲੇ ਕੱਲੇ ਟੈਪ ਤੇ ਸ਼ੋਅ ਕੀਤੀਆਂ ਨੇ ਵੀਡੀਓ, ਤੇ ਉਹ ਕਿੱਦਾਂ ਗਲਤ ਹੋ ਗਿਆ? ਇੱਦਾਂ ਦੀਆਂ ਜੇ ਚੀਜ਼ਾਂ ਤੁਸੀਂ ਕਰਨੀ ਆ, ਫਿਰ ਸਾਡੇ ਸਿੰਘਾਂ ਕੋਲੇ ਨਾ ਆਇਆ ਕਰੋ, ਸਾਡੇ ਕੋਲੇ ਨਾ ਆਇਆ ਕਰੋ, ਆਪਣਾ ਕੰਮ ਕਰੋ, ਫਿਰ ਲੁਟਵਾਈ ਜਾਓ ਇੱਜ਼ਤਾਂ ਜੇ ਡੇਰਿਆਂ ਦੇ ਵਿੱਚ ਜਾ ਕੇ। ਉਹ ਕਿਹੜਾ ਵੀ ਝੂਠ ਆ, ਸਾਰੀਆਂ ਵੀਡੀਓ ਨੇ ਸ਼ੋਅ ਕੀਤੀਆਂ, ਕੀਤੀਆਂ ਨਹੀਂ ਕੀਤੀਆਂ, ਕੱਲੀ ਕੱਲੀ ਕੱਲੇ ਕੱਲੇ ਟੈਪ ਤੇ ਸ਼ੋਅ ਕੀਤੀਆਂ ਨੇ ਵੀਡੀਓ, ਤੇ ਉਹ ਕਿੱਦਾਂ ਗਲਤ ਹੋ ਗਿਆ? ਪਹਿਲਾਂ ਤਾਂ ਤੁਸੀਂ ਉਹਦੇ ਘਰੇ ਜਾਂਦੇ ਹੋ ਮਹਿਰੋਂ ਦੇ, ਫਿਰ ਉੱਥੇ ਘਰੇ ਜਾ ਕੇ ਦੱਸਦੇ ਹੋ ਵੀ ਸਾਡੇ ਨਾਲ ਇੱਦਾਂ ਹੋਇਆ, ਇੱਦਾਂ ਹੋਇਆ, ਸਾਡੀ ਮਦਦ ਕਰੋ, ਸਾਨੂੰ ਦਬਕੇ ਮਾਰਦਾ। ਤੇ ਉਹ ਕੁੜੀ ਨੂੰ ਵੀ ਪੁੱਛਣਾ ਚਾਹੁੰਦਾ ਵੀ ਤੂੰ ਸ਼ਰਮ ਕਰ, ਵੀ ਤੂੰ ਸਾਡੀਆਂ ਸਿੱਖ ਕੌਮ ਨੂੰ ਕਿਉਂ ਕਲੰਕ ਕਰ ਲਾ ਰਹੀ ਹੈਗੀ, ਵੀ ਜੇ ਤੈਨੂੰ ਪਤਾ ਹੀ ਸੀਗਾ ਵੀ ਇੱਦਾਂ ਦਾ ਕੰਮ ਵੀ ਨਾ ਕਰੇ ਇੱਦਾਂ ਦਾ ਕੰਮ। ਉਹ ਕਿਹੜਾ ਵੀ ਝੂਠ ਆ, ਸਾਰੀਆਂ ਵੀਡੀਓ ਨੇ ਸ਼ੋਅ ਕੀਤੀਆਂ, ਕੀਤੀਆਂ ਨਹੀਂ ਕੀਤੀਆਂ, ਕੱਲੀ ਕੱਲੀ ਕੱਲੇ ਕੱਲੇ ਟੈਪ ਤੇ ਸ਼ੋਅ ਕੀਤੀਆਂ ਨੇ ਵੀਡੀਓ, ਤੇ ਉਹ ਕਿੱਦਾਂ ਗਲਤ ਹੋ ਗਿਆ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਬੀਤੇ ਦਿਨ ਸੋਸ਼ਲ ਮੀਡੀਆ ਤੇ ਲਗਾਤਾਰ ਇਹ ਵੀਡੀਓ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ ਬਾਬਾ ਬਲਜਿੰਦਰ ਸਿੰਘ, ਜੋ ਇੱਕ ਡੇਰੇ ਦੇ ਵਿੱਚ ਮੁਖੀ ਹੈ ਤੇ ਜਿਸ ਤੇ ਬਲਾਤਕਾਰ ਦੇ ਇਲਜ਼ਾਮ ਵੀ ਲੱਗੇ ਸੀ, ਪਰ ਹੁਣ ਤੱਕ ਅੰਮ੍ਰਿਤਪਾਲ ਮਹਿਰੋਂ ਨੇ ਜਿੰਨੇ ਵੀ ਖੁਲਾਸੇ ਕੀਤੇ, ਅੰਮ੍ਰਿਤਪਾਲ ਨੇ ਅੱਜ ਪ੍ਰੈਸ ਵਾਰਤਾ ਕਰਦਿਆਂ ਕਿਹਾ ਕਿ ਮੇਰੇ ਨਾਲ ਕੋਈ ਵੀ ਸਿੰਘ ਜਥੇਬੰਦੀ ਜਿਹੜੀ ਨਹੀਂ ਖੜੀ ਹੈ। ਤਾਂ ਮੇਰੇ ਨਾਲ ਅੱਜ ਖਾਲਸਾ ਕੁਲਦੀਪ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਆਖਰ ਕੀ ਸਟੈਂਡ ਲੈ ਰਹੇ ਨੇ। ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਵੇਂ ਦੇਖ ਰਹੇ ਹੋ ਤੁਹਾਡੇ ਜਿਹੜਾ ਸਿੰਘ ਹੈਗਾ ਅੰਮ੍ਰਿਤਪਾਲ ਮਹਿਰੋਂ, ਉਹਨੇ ਇੱਕ ਡੇਰੇ ਦਾ ਖੁਲਾਸਾ ਕੀਤਾ ਹੈ ਤੇ ਉਸ ਤੋਂ ਬਾਅਦ ਅੱਜ ਉਸ ਤੇ ਇਲਜ਼ਾਮ ਲੱਗ ਰਹੇ ਨੇ। ਅੱਜ ਪ੍ਰੈਸ ਵਾਰਤਾ ਵੀ ਕੀਤੀ ਉਹਨਾਂ ਨੇ, ਉਹ ਕਹਿੰਦੇ ਵੀ ਕੋਈ ਵੀ ਜਿਹੜਾ ਸਾਡਾ ਸਿੰਘ ਹੈ ਸਾਡਾ ਬਾਂਹ ਨਹੀਂ ਫੜ ਰਿਹਾ, ਸਾਡੀ ਸੁਣਦਾ ਨਹੀਂ।
ਦੇਖੋ ਜੀ, ਅਸੀਂ ਅੰਮ੍ਰਿਤ ਅੰਮ੍ਰਿਤ ਵੀਰ ਦੇ ਬੱਚਾ ਸਾਡਾ ਉਹ, ਮਹਿਰੋਂ, ਅੰਮ੍ਰਿਤਪਾਲ ਮਹਿਰੋਂ ਸਾਡਾ ਬੱਚਾ, ਅਸੀਂ ਉਹਦੇ ਨਾਲ ਖੜੇ ਹੈਗੇ ਆ, ਨਾਲ ਖੜਾਂਗੇ ਵੀ। ਸਾਡਾ ਸਿੰਘ ਹੈਗਾ, ਗੁਰੂ ਦਾ ਸਿੰਘ ਹੈ, ਗੁਰੂ ਮਹਾਰਾਜ ਦਾ ਸੱਚੇ ਪਾਤਸ਼ਾਹ ਦਾ ਸਜਾ ਸਜਿਆ ਹੋਇਆ ਸਿੰਘ ਆ। ਜਿੱਥੇ ਵੀ ਉਹਨੂੰ ਜ਼ਰੂਰਤ ਪੈਂਦੀ ਹੈਗੀ ਆ, ਅਸੀਂ ਉਹਦੇ ਨਾਲ ਖੜੇ ਆ, ਸਾਨੂੰ ਫੋਨ ਕਰੇ, ਮੈਂ ਜ਼ਰੂਰ ਨਾਲ ਖੜਾ। ਬਾਕੀ ਸਾਰੇ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਮੇਰੀ ਵੀ ਜਿਹੜੇ ਇਦਾਂ ਦੇ ਆਪਣੇ ਧੀਆਂ ਭੈਣਾਂ ਦੀਆਂ ਚੀਜ਼ਾਂ ਦੇ ਨੂੰ ਹੱਥ ਪਾਉਣੇ ਆ, ਜਿਹੜੇ ਇੱਜ਼ਤਾਂ ਲੁੱਟੀਆਂ ਜਾਂਦੀਆਂ ਹੈਗੀਆਂ ਨੇ, ਇਹਨਾਂ ਨੂੰ ਨੱਥ ਪਾਉਣ ਵਾਲੇ ਜਿਹੜੇ ਸਿੰਘਾਂ, ਉਹਨਾਂ ਦਾ ਸਾਥ ਜ਼ਰੂਰ ਦੇਣਾ ਚਾਹੀਦਾ ਹੈਗਾ। ਵੀ ਇਹ ਜਿਹੜੀ ਸਾਡੀ ਜਥੇਬੰਦੀ ਹੈ, ਇਹਨਾਂ ਨੂੰ ਵੀ ਦੇਣਾ ਚਾਹੀਦਾ ਬਿਆਨ ਵੀ ਅੰਮ੍ਰਿਤਪਾਲ ਮਹਿਰੋਂ ਜਿਹੜਾ ਹੈਗਾ ਕੰਮ ਸਹੀ ਕਰਦਾ ਪਿਆ। ਉਹ ਇੱਕ ਭੂੰਡ ਆਸ਼ਿਕ ਸਾਧ ਜਿਹਨੇ ਵੀ ਇੱਜ਼ਤਾਂ ਲੁੱਟੀਆਂ ਨੇ। ਬਲਜਿੰਦਰ ਬਲਜਿੰਦਰ ਦਾ ਮੈਂ ਨਾਂ ਨਹੀਂ ਲੈਣਾ, ਸਾਧ ਹੀ ਹੋਇਆ ਜਦੋਂ ਹੋਈ ਸਾਧ ਖੱਚ। ਮੈਂ ਤਾਂ ਜਿਹੜਾ ਧੀਆਂ ਭੈਣਾਂ ਦੀ ਇੱਜ਼ਤਾਂ ਲੜੂ ਉਹਦਾ ਗੰਦਾ ਕਹੂੰਗਾ ਨੂੰ, ਮੇਰੇ ਮੂੰਹ ਚੋਂ ਗਾਲਾਂ ਨਿਕਲਦੀਆਂ ਇੱਦਾਂ ਦੇ ਗੰਦੇ ਬੰਦਿਆਂ ਨੂੰ। ਵੀ ਇਹਨਾਂ ਨੂੰ ਕਹਿਣਾ ਚਾਹਣਾ ਵੀ ਤੁਸੀਂ ਡੇਰੇ ਇਸ ਕਰਕੇ ਬਣਾਏ ਹੋਏ ਆ ਵੀ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਇੱਜ਼ਤਾਂ ਲੁੱਟੋਗੇ। ਉਹ ਤੁਸੀਂ ਸ਼ਰਮ ਕਰੋ, ਇਹ ਏਡੇ ਏਡੇ ਵੱਡੇ ਡੇਰੇ ਬਣਾ ਕੇ, ਏਡੇ ਏਡੇ ਵੱਡੇ ਨੋਟ, ਬਾਅਦ ਦੇ ਵਿੱਚ ਤੁਸੀਂ ਸਾਡੇ ਵਰਗੇ ਜੇ ਨਿਹੰਗ ਸਿੰਘ ਜਾ ਕੇ ਛਾਪਾ ਮਾਰਦੇ, ਜੇ ਫੜਦੇ ਹੈਗੇ ਆ, ਫਿਰ ਤੁਸੀਂ ਕਹਿੰਦੇ ਆ ਨਿਹੰਗਾਂ ਸਿੰਘਾਂ ਦੇ ਕੋਲੇ ਵੀਹ ਵੀਹ ਲੱਖ, ਪੰਜ ਦਸ ਦਸ ਲੱਖ, ਪੰਦਰਾਂ ਪੰਦਰਾਂ ਲੱਖ ਰੁਪਈਆ ਲੈ ਕੇ ਜਾਂਦੇ ਆ ਵੀ ਸਾਡੀ ਡੇਰੇ ਦੇ ਉੱਤੇ ਵੀ ਸਾਡੀ ਬਦਨਾਮੀ ਹੁੰਦੀ ਆ। ਜੇ ਤੁਸੀਂ ਇਦਾਂ ਦੇ ਕੰਮ ਕਰੋ ਹੀ ਨਾ ਤੇ ਆਪਣੀ ਬਦਨਾਮੀ ਕਿਉਂ ਹੋਊਗੀ? ਇਹ ਨਿਹੰਗ ਸਿੰਘ ਜਿਹੜੇ ਜਿਹੇ ਬੰਦੇ ਆ, ਨਿਹੰਗ ਸਿੰਘ ਆ ਨਾ, ਇਹ ਤਾਂ ਮਾਇਆ ਨੂੰ ਠੋਕਰ ਮਾਰਦੇ ਹੈਗੇ ਆ। ਇਹ ਮਾਇਆ ਮੁਇਆ ਨਹੀਂ, ਇਹਦਾ ਸਾਨੂੰ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਦੀ ਇੱਜ਼ਤਾਂ ਚਾਹੀਦੀਆਂ ਨੇ, ਸਾਨੂੰ ਪੈਸਾ ਨਹੀਂ ਚਾਹੀਦਾ। ਉਹ ਤੇ ਬਣਦੀ ਕਾਰਵਾਈ, ਜੋ ਵੀ ਬਣਦੀ ਕਾਰਵਾਈ ਅਸੀਂ ਕਰਵਾਵਾਂਗੇ। ਅਸੀਂ ਅੰਮ੍ਰਿਤਪਾਲ ਮਹਿਰੋਂ ਨਾਲ ਤਿਆਰ ਹੈਗੇ ਆ, ਜਿੱਥੇ ਵੀ ਸਾਨੂੰ ਬੁਲਾਊਗਾ ਅਸੀਂ ਖੜਾਂਗੇ।
ਕੀ ਲੱਗਦਾ ਹੈ ਕਿ ਹੁਣ ਅੰਮ੍ਰਿਤਪਾਲ ਮਹਿਰੋਂ ਕਹਿੰਦਾ ਵੀ ਮੈਨੂੰ ਧਮਕੀਆਂ ਆ ਰਹੀਆਂ ਨੇ, ਵੀ ਇਸ ਤਰ੍ਹਾਂ ਮੈਨੂੰ ਡਰਾਇਆ ਜਾ ਰਿਹਾ, ਰੋਕਿਆ ਜਾ ਰਿਹਾ, ਉਹ ਕਿਉਂ ਹੋ ਰਿਹਾ? ਕਿ ਉਹ ਗਲਤ ਕੰਮ ਕਰਦੇ ਸੀ, ਕੀ ਸਹੀ ਕਰ ਰਿਹਾ ਸੀ ਉਹ?
ਦੇਖੋ ਜੀ, ਜਿਹੜਾ ਕੰਮ ਸਹੀ ਕਰਦਾ ਹੁੰਦਾ, ਜਿਹੜੇ ਕੰਮ ਸਹੀ ਕਰਨਗੇ, ਜੇ ਕਿਸੇ ਦੀ ਧੀ ਭੈਣ ਦੀ ਇੱਜ਼ਤ ਬਚਾਵਾਂਗੇ, ਉਹਨੂੰ ਤਾਂ ਧਮਕੀਆਂ ਆਉਣੀਆਂ ਆਉਣੀਆਂ ਨੇ। ਪਰ ਮੈਂ ਅੰਮ੍ਰਿਤਪਾਲ ਮਹਿਰੋਂ ਨੂੰ ਕਹਿੰਦਾ, ਜਦੋਂ ਵੀ ਤੇਰੇ ਕਿਤੇ ਡਿੱਕੇ ਚੜਨ, ਸਿੱਧੇ ਗੁੱਟ ਵੱਢ ਦੀ, ਫਿਰ ਦੇਖ ਲਾਂਗੇ ਜਿਹੜਾ ਕੁਝ ਹੋਊਗਾ। ਸਾਨੂੰ ਧਮਕੀਆਂ ਦੇਣਗੇ, ਜਿਹੜੇ ਧਮਕੀਆਂ ਦਿੰਦੇ ਉਹਨਾਂ ਨੂੰ ਪੁੱਛਣ ਵਾਲਾ ਵੀ ਅੱਜ ਉਹ ਬੰਦਿਆਂ ਨੂੰ ਮੈਂ ਜਿਹੜੇ ਧਮਕੀਆਂ ਦੇ ਰਹੇ ਆ ਮਹਿਰੋਂ ਨੂੰ, ਮੈਂ ਉਹਨਾਂ ਨੂੰ ਪੁੱਛਣਾ ਵੀ ਉਹੀ ਡੇਰੇ ਦੇ ਵਿੱਚ ਉਹਦੀ ਭੈਣ ਦੀ ਜਾਂ ਉਹਦੀ ਮਾਂ ਦੀ ਤੇ ਜਾਂ ਉਹਦੀ ਕੁੜੀ ਦੀ ਇੱਜ਼ਤ ਲੁੱਟੀ ਜਾਂਦੀ ਤੇ ਉਹ ਕੀ ਉਹਦੇ ਬੀਤਦੀ ਦਿਲ ਦੇ ਉੱਤੇ? ਉਹ ਵੀ ਕਿਸੇ ਦੀ ਧੀ ਭੈਣ ਹੀ ਸੀਗੀ। ਜਿਹੜੇ ਧਮਕੀਆਂ ਦਿੰਦੇ, ਮੈਂ ਬੋਲਿੰਗ ਦੇਣਾ ਚਾਹੁੰਦਾ ਧਮਕੀ ਦੇਣ ਵਾਲਿਆਂ ਨੂੰ ਵੀ ਤੁਸੀਂ ਯਾਰ ਇਦਾਂ ਦੇ ਕੰਮ ਨਾ ਕਰੋ, ਤੁਸੀਂ ਆਪਾਂ ਸੱਚਾਈ ਦਾ ਕੰਮ ਦਿਓ। ਉਹ ਕਿਹੜਾ ਵੀ ਝੂਠ ਆ? ਸਾਰੀਆਂ ਵੀਡੀਓ ਨੇ ਸ਼ੋਅ ਕੀਤੀਆਂ, ਕੀਤੀਆਂ ਨਹੀਂ ਕੀਤੀਆਂ? ਕੱਲੀ ਕੱਲੀ ਕੱਲੇ ਕੱਲੇ ਟੈਪ ਤੇ ਸ਼ੋਅ ਕੀਤੀਆਂ ਨੇ ਵੀਡੀਓ, ਤੇ ਉਹ ਕਿੱਦਾਂ ਗਲਤ ਹੋ ਗਿਆ? ਜੇ ਅੱਜ ਜੇ ਉਹਦੀ ਜਵੀਰ, ਜਿਹੜੀ ਜਨਾਨੀ ਜਿਹਦੀ ਮਾਂ ਬਿਮਾਰ ਸੀਗੀ, ਜਿਹੜੀ ਕੁਮਤ ਲਾ ਰਹੀ ਹੈ, ਜਿਹੜੀ ਵਿਕ ਗਈ ਆ, ਉਹਦਾ ਅਸੀਂ ਕੀ ਕਰ ਸਕਦੇ ਹਾਂ? ਉਹ ਨਾ ਅੱਜ ਉਹ ਜਿਹੜੇ ਵਿਕ ਗਏ ਹੈਗੇ ਆ ਲੋਕ ਪੈਸਾ ਲੈ ਕੇ ਉਹਦੇ ਗਲਤ ਵੱਲ ਖਿਲਾਫ ਬੋਲਦੇ ਪਏ ਮਹਿਰੋਂ ਦੇ, ਉਹ ਸਾਡਾ ਨਾ ਕਿਸੇ ਪਾਸਿਓਂ ਦਿਲ ਤੋੜਦੇ ਪਏ ਵੀ ਸਾਡਾ ਫਿਰ ਐਦਾਂ ਦਿਲ ਕਰਦਾ ਵੀ ਇਹ ਜਿਹੜੀਆਂ ਧੀਆਂ ਭੈਣਾਂ ਦੀਆਂ ਜਿਹੜੀਆਂ ਵਿਕ ਜਾਂਦੀਆਂ ਨੇ, ਫਿਰ ਸਾਡਾ ਖੜਨ ਨੂੰ ਦਿਲ ਨਹੀਂ ਕਰਦਾ ਹੈਗਾ। ਇੱਦਾਂ ਦੀਆਂ ਜੇ ਚੀਜ਼ਾਂ ਤੁਸੀਂ ਕਰਨੀ ਆ, ਫਿਰ ਸਾਡੇ ਸਿੰਘਾਂ ਕੋਲੇ ਨਾ ਆਇਆ ਕਰੋ, ਸਾਡੇ ਕੋਲੇ ਨਾ ਆਇਆ ਕਰੋ, ਆਪਣਾ ਕੰਮ ਕਰੋ। ਫਿਰ ਲੁਟਵਾਈ ਜਾਓ ਇੱਜ਼ਤਾਂ ਜੇ ਡੇਰਿਆਂ ਦੇ ਵਿੱਚ ਜਾ ਕੇ ਗੁਰੂ ਘਰ ਜਾਓ, ਮੱਥਾ ਟੇਕੋ, ਉੱਥੇ ਕੋਈ ਵਧੀਆ ਤਰੀਕੇ ਹੁੰਦੇ ਆ।
ਨਹੀਂ, ਐਦੇ ਬਾਬਿਆਂ ਦੇ ਪਹਿਲਾਂ ਵੀ ਵੀਡੀਓਜ਼ ਵਾਇਰਲ ਹੋਈਆਂ ਨੇ, ਬਾਬਿਆਂ ਨੂੰ ਸਜ਼ਾ ਵੀ ਹੋਈ ਹੈ, ਫਿਰ ਵੀ ਆ ਜਿਹੜੀਆਂ ਜਨਾਨੀਆਂ ਨੇ ਕਿਉਂ ਬਾਬਿਆਂ ਦੇ ਚੱਕਰਾਂ 'ਚ ਪੈਂਦੀਆਂ, ਕਿਉਂ ਡੇਰਿਆਂ ਤੇ ਜਾਂਦੀਆਂ ਨੇ, ਫਿਰ ਬਾਅਦ 'ਚ ਕਹਿੰਦੀਆਂ ਵੀ ਸਾਡੀ ਇੱਜ਼ਤ ਲੁੱਟ ਗਈ?
ਬੱਚੇ ਲੈਣ ਵਾਸਤੇ ਦਸ ਬਾਬੇ ਜੇ ਬੱਚੇ ਦੇਣ ਲੱਗ ਜਾਣ ਤਾਂ ਬਸ ਸਰ ਗਿਆ। ਬਾਬਿਆਂ ਨੇ ਤਾਂ ਬੱਚੇ ਉੱਦਾਂ ਹੀ ਦੇਣੇ ਆ ਜਿਹੜੇ ਹਿਸਾਬ ਨਾਲ ਚੱਲਦੇ ਹੈਗੇ ਆ। ਹੁਣ ਗੁਰੂ ਘਰ ਮਹਾਰਾਜ ਦੇ ਅੰਦਰ ਜਾਓ, ਮੱਥਾ ਟੇਕੋ, ਅਰਦਾਸ ਬੇਨਤੀ ਕਰੋ, ਸਿੱਖ ਸ਼ਹੀਦਾਂ ਦੀ ਬੇਨਤੀ ਕਰੋ, ਉਹ ਕਰੋ ਨਾ। ਡੇਰਿਆਂ ਦੇ ਵਿੱਚ ਕੀ ਲਿਖਿਆ? ਡੇਰੇ ਤਾਂ ਖੱਚ ਰਹਿੰਦੇ ਆ, ਸਾਧੂ ਭੂੰਡ ਆਸ਼ਕ ਰਹਿੰਦੇ ਡੇਰਿਆਂ ਦੇ ਵਿੱਚ। ਮੈਂ ਨਹੀਂ ਕਹੂੰਗਾ ਵੀ ਡੇਰੇ ਵਾਲਿਆਂ ਨੂੰ, ਡੇਰੇ ਵਾਲੇ ਜਿਹੜੇ ਗਲਤ ਹੈ ਤੇ ਗਲਤ ਕਹੂੰਗਾ, ਵਿੱਚ ਡੇਰੇ ਵਾਲੇ ਵੀ ਸਹੀ ਹੈਗੇ, ਇਹ ਨਹੀਂ ਮੈਂ ਸਾਰੇ ਡੇਰੇ ਵਾਲਿਆਂ ਨੂੰ ਕਹਿ ਰਿਹਾ ਹੈਗਾ। ਵਿੱਚ ਬਹੁਤ ਡੇਰੇ ਵਧੀਆ ਹੈਗੇ ਆ, ਵਧੀਆ ਕੰਮ ਕਰਦੇ ਹੈਗੇ ਆ, ਪਰ ਜਿਹੜੇ ਕੁਛ ਗੰਦੇ ਲੋਕ ਹੁੰਦੇ ਆ, ਗੰਦੇ ਆਂਡੇ ਕਹੂੰਗਾ, ਗੰਦੇ ਕੀੜੀ ਦੇ ਨਾਲੇ ਦੇ ਕੀੜੇ ਕਹੂੰਗਾ ਮੈਂ, ਜਿਹੜੇ ਲੋਕ ਇਹ ਬਲਤਕਾਰ ਕਰਦੇ ਧੀਆਂ ਭੈਣਾਂ ਨਾਲ। ਧੀਆਂ ਭੈਣਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈਗੀ ਆ ਵੀ ਅਸੀਂ ਕਿਉਂ ਜਾਂਦੇ ਉਹ ਬੰਦੇ ਕੋਲੇ ਜਿੱਥੇ ਆਪਣੀ ਸੇਫਟੀ ਨਹੀਂ ਹੈਗੀ, ਕਿਉਂ ਜਾਂਦੇ ਉੱਥੇ? ਨਹੀਂ ਜਾਣਾ ਚਾਹੀਦਾ, ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਇਹਨਾਂ ਨੂੰ।
ਅੱਛਾ ਬਾਬਾ ਜੀ, ਇੱਕ ਇੱਕ ਸਵਾਲ ਹੈ ਲੋਕਾਂ ਦਾ ਵੀ ਲੋਕ ਇਹ ਕਹਿੰਦੇ ਨੇ ਵੀ ਆ ਪਹਿਲਾਂ ਆਪ ਰਿਲੇਸ਼ਨ ਦੇ ਵਿੱਚ ਰਹਿੰਦੀਆਂ ਨੇ, ਉਸ ਤੋਂ ਬਾਅਦ ਬਾਅਦ ਵਿੱਚ ਐਸਾ ਕੀ ਹੋ ਜਾਂਦਾ ਕਿ ਉਸੇ ਤੇ ਬਲੇਮ ਲਗਾਉਂਦੀਆਂ ਨੇ ਕਿ ਵੀ ਮੇਰੇ ਸਾਡੇ ਨਾਲ ਰੇਪ ਹੋਇਆ, ਵੀ ਪਹਿਲਾਂ ਤਾਂ ਪਹਿਲਾਂ ਵੀ ਤਾਂ ਨਾਲ ਰਹਿੰਦੀਆਂ ਸੀ ਉਹ।
ਦੇਖੋ ਜੀ, ਰੇਪ ਦੀ ਗੱਲ ਕਰਦੇ ਨਾ, ਵੈਸੇ ਰੇਪ ਤਾਂ ਵੈ-
ਬਿਜ਼ਨਸ ਬਿਜ਼ਨਸ ਕਰ ਰਹੇ ਵੀ ਇਸ ਤਰ੍ਹਾਂ ਬਿਜ਼ਨਸ ਬਣਾ ਲੈਂਦੇ, ਪੈਸਾ ਵੱਟ ਵੱਟਦੇ ਆ।
ਮੈਨੂੰ ਤਾਂ ਲੱਗਦੀ ਉਹੀ ਗੱਲ ਹੀ ਹੈਗੀ ਆ। ਹੁਣ ਜਿਹੜੀ ਜਨਾਨੀ ਇੱਕ ਪਾਸੇ ਤਾਂ ਅੰਮ੍ਰਿਤਪਾਲ ਜੀ ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਹੈਗਾ ਵੀ ਕੱਢ ਕੇ, ਉਹ ਕਹਿੰਦਾ ਵੀ ਵੀਡੀਓ ਆ, ਹੁਣ ਉਹੀ ਉਹਦੇ ਘਰੇ ਗਈ ਜਨਾਨੀ, ਉਹ ਉਹਦੇ ਘਰੇ ਨੰਬਰ ਲਿਖ ਕੇ ਰੱਖ ਕੇ ਆਈ ਆ, ਫੋਨ ਨੰਬਰ ਦੇ ਕੇ ਆਈ ਆ, ਕਹਿ ਰਹੀ ਆ ਵੀ ਮੇਰੀ ਮਦਦ ਕਰੋ। ਅੱਜ ਉਹੀ ਜਨਾਨੀ, ਉਹਦਾ ਤਾਂ ਫਿਰ ਬਿਜ਼ਨਸ ਹੀ ਹੋ ਗਿਆ, ਉਹੀ ਜਨਾਨੀ ਅੱਜ ਵਿਕ ਗਈ ਹੈਗੀ ਆ ਦਸ ਲੱਖ ਪਿੱਛੇ, ਦਸ ਦਮੜਿਆਂ ਦੇ ਪਿੱਛੇ। ਦਸ ਦਮੜੀ ਕਵਾਂਗੇ ਵੀ ਆਪਣੀ ਉਹਦੀ ਇੱਜ਼ਤ ਦਾ ਸਵਾਲ ਨਹੀਂ, ਉਹਨੂੰ ਪੈਸਿਆਂ ਦਾ ਸਵਾਲ ਆ, ਮਾਇਆ ਦਾ। ਮਾਇਆ ਨੂੰ ਮਾਇਆ ਮੋਹੀ ਬਣੀ ਹੋਈ ਹੈ ਦੁਨੀਆ, ਵੀ ਜਿੰਨਾ ਚਿਰ ਮਾਇਆ ਹੈਗੀ ਆ ਤੇ ਜਦ ਤੱਕ ਅਸੀਂ ਹੈਗੇ, ਜੇ ਮਾਇਆ ਨਹੀਂ ਹੈਗਾ ਵੀ ਉਹਨੂੰ ਵੀ ਇਹੀ ਗੱਲ ਕਹਿਣਾ ਚਾਹੁੰਦੇ ਆ। ਫਿਰ ਇਹਦਾ ਮਤਲਬ ਵੀ ਇਹਨੇ ਪੈਸਿਆਂ ਕਰਕੇ ਕੰਮ ਕੀਤਾ, ਮੈਂ ਜਿਹੜਾ ਪੈਸਿਆਂ ਕਰਕੇ ਸਾਡੇ ਸਿੱਖਾਂ ਨੂੰ ਬਦਨਾਮ ਕਰ ਰਹੀ ਪਈ ਆ ਮੈਂ ਉਹ ਕੁੜੀ। ਪਹਿਲਾਂ ਤਾਂ ਤੁਸੀਂ ਉਹਦੇ ਘਰੇ ਜਾਂਦੇ ਹੋ ਮਹਿਰੋਂ ਦੇ, ਫਿਰ ਉੱਥੇ ਘਰੇ ਜਾ ਕੇ ਦੱਸਦੇ ਹੋ ਵੀ ਸਾਡੇ ਨਾਲ ਇਦਾਂ ਹੋਇਆ, ਇਦਾਂ ਹੋਇਆ, ਸਾਡੀ ਮਦਦ ਕਰੋ, ਸਾਨੂੰ ਦਬਕੇ ਮਾਰਦਾ ਜਾਂ ਭੂੰਡ ਆਸ਼ਿਕ ਸਾਧ ਜਿਹੜਾ ਹੈਗਾ। ਵੀ ਉਹਨੂੰ ਮੈਂ ਪੁੱਛਣਾ ਚਾਹੁੰਦਾ ਵੀ ਉਹ ਕੁੜੀ ਨੂੰ ਵੀ ਪੁੱਛਣਾ ਚਾਹੁੰਦਾ ਵੀ ਤੂੰ ਸ਼ਰਮ ਕਰ ਵੀ ਤੂੰ ਸਾਡੀਆਂ ਸਿੱਖ ਕੌਮ ਨੂੰ ਕਿਉਂ ਕਲੰਕ ਕਰ ਲਾ ਰਹੀ ਹੈਗੀ ਹੈ? ਵੀ ਜੇ ਤੈਨੂੰ ਪਤਾ ਹੀ ਸੀਗਾ ਵੀ ਇਦਾਂ ਦਾ ਕੰਮ ਆ ਵੀ ਨਾ ਕਰੇ ਇਦਾਂ ਦਾ ਕੰਮ। ਜੇ ਹੁਣ ਜੇ ਪੈਸੇ ਲਏ ਉਹਦੇ ਨਾਲ, ਜੇ ਪੈਸੇ ਲਏ ਆ ਤੇ ਤੂੰ ਉਹਦੇ ਨਾਲ ਉਹਦਾ ਛੱਡ ਕੇ ਸਾਧੂ ਦਾ ਸਾਧੂ ਦਾ ਸਾਥ ਛੱਡ ਕੇ ਅੰਮ੍ਰਿਤਪਾਲ ਦਾ ਸਾਥ ਦੇਣਾ ਚਾਹੀਦਾ ਹੀ ਹੈ। ਕਿਉਂ ਨਹੀਂ ਦਿੱਤਾ ਅੰਮ੍ਰਿਤਪਾਲ ਦਾ ਸਾਥ ਉਹਨੇ?
ਇੱਦਾਂ ਦੇ ਲੋਕਾਂ ਨੂੰ ਕਿਉਂ ਨਹੀਂ ਸਜ਼ਾ ਹੁੰਦੀ ਹੈ, ਕਿਉਂ ਬਚਾਇਆ ਜਾਂਦਾ? ਹੁਣ ਅੰਮ੍ਰਿਤਪਾਲ ਮਹਿਰੋਂ ਨੇ ਪ੍ਰੈਸ ਵਾਰਤਾ ਕੀਤੀ, ਉੱਥੇ ਕਿਹਾ ਕਿ ਵੀ ਇਹਨੂੰ ਪ੍ਰਸ਼ਾਸਨ ਵੀ ਬਚਾ ਰਿਹਾ, ਪ੍ਰਸ਼ਾਸਨ ਇੱਥੇ ਕਾਰਵਾਈ ਨਹੀਂ ਕਰ ਰਿਹਾ, ਉਲਟਾ ਮੈਨੂੰ ਬੋਲ ਰਹੇ ਆ।
ਦੇਖੋ ਜੀ, ਕੁਛ ਗਲਤੀਆਂ ਆਪਣੀਆਂ ਵੀ ਨੇ, ਕੁਛ ਆਪਣੇ ਸਿਸਟਮ ਦੀਆਂ ਵੀ ਗਲਤੀਆਂ ਨੇ। ਜਿਹੜਾ ਸਿਸਟਮ ਆ ਉਹਨੂੰ ਵੀ ਚਾਹੀਦਾ ਇਹ ਵੀ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਜਾਂਦੀ ਹੈਗੀ ਆ, ਉਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਆ। ਉਹਨੂੰ ਨਾ ਬਸ ਕੁਛ ਨਾ ਕਰੇ, ਉਹ ਬੰਦੇ ਨੂੰ ਫਾਂਸੀ ਦੀ ਸਜ਼ਾ ਸਿੱਧੀ ਧੌਣ ਵੱਢ ਦੋ, ਕਲਮ ਕਰ ਦੋ, ਧੌਣ ਧੌਣ ਵੱਢ ਕੇ ਕਾਵਾਂ ਕੁੱਤਿਆਂ ਨੂੰ ਖਵਾਉਣੀ ਚਾਹੀਦੀ ਹੈ ਇਦਾਂ ਦੇ ਬੰਦੇ ਨੂੰ। ਮੈਂ ਕਹਿੰਦਾ ਜੇ ਦੁਬਾਰਾ ਕੋਈ ਕੁੜੀ ਆ ਲੱਖ ਚੱਕ ਕੇ ਦੇਖ ਜਾਵੇ ਤਾਂ ਮੈਨੂੰ ਫੜ ਲਿਓ ਜੀ।
ਤੁਸੀਂ ਵੀ ਲੁਧਿਆਣੇ ਬਹੁਤ ਸਾਰੇ ਇਸ ਤਰ੍ਹਾਂ ਦੇ ਮਸਲੇ ਚੱਕਿਆ। ਬੀਤੇ ਦਿਨ ਤੁਸੀਂ ਵੀ ਡਿਵੀਜ਼ਨ ਨੰਬਰ ਦੋ ਦੇ ਬਾਹਰ ਇੱਕ ਰੇਪਿਸਟ ਕੁੜੀ ਦੇ ਨਾਲ ਬਲਾਤਕਾਰ ਹੋਇਆ ਸੀ, ਉੱਥੇ ਪਹੁੰਚੇ ਸੀਗੇ। ਕੀ ਲੱਗ ਰਿਹਾ ਕਿ ਉਸ ਮਸਲੇ ਦਾ ਕੋਈ ਹੱਲ ਹੁਣ ਤੱਕ ਹੋਇਆ ਨਹੀਂ ਹੈਗਾ ਤੇ ਕੀ ਲੱਗਦਾ ਹੈ ਕਿ ਉਹ ਵੀ ਸਿਰਫ ਪੈਸਿਆਂ ਕਰਕੇ ਮਸਲਾ ਠੰਡਾ ਕਰ ਦਿੱਤਾ ਗਿਆ?
ਨਹੀਂ, ਇੱਦਾਂ ਮੈਂ ਉਹਦੇ ਬਾਰੇ ਨਹੀਂ ਬੋਲ ਸਕਦਾ, ਮੈਨੂੰ ਜਦੋਂ ਪਤਾ ਹੀ ਨਹੀਂ ਪੈਸਾ ਲਿਆ ਜਾਂ ਨਹੀਂ ਲਿਆ। ਮੈਂ ਤਾਂ ਜਿਹੜੀ ਅੰਮ੍ਰਿਤਪਾਲ ਮਹਿਰੋਂ ਦੇ ਉੱਤੇ ਜਿਹੜੀ ਹੁਣ ਵੀਡੀਓ ਦੇਖੀ ਮੈਂ ਤਾਂ ਸੋਸ਼ਲ ਮੀਡੀਆ ਤੇ, ਮੈਂ ਤਾਂ ਉਹਦੇ ਬਾਰੇ ਕਹਿ ਰਿਹਾ ਵੀ ਉਹ ਕੁੜੀ ਨੇ ਲਿਆ, ਕਹਿੰਦੇ ਵੀ ਉਹਦੀ ਮਾਂ ਬਿਮਾਰ ਸੀਗੀ।
ਮੈਂ ਮੈਂ ਉਹੀ ਗੱਲ ਕਰ ਰਿਹਾ ਵੀ ਬਿਜ਼ਨਸ ਬਣਾ ਰਹੇ ਲੋਕ ਵੀ ਪਹਿਲਾਂ ਰਿਲੇਸ਼ਨ ਦੇ ਵਿੱਚ ਰਹਿ ਲਓ, ਉਸ ਤੋਂ ਬਾਅਦ ਜਦੋਂ ਸਾਡੀ ਨਹੀਂ ਬਣਦੀ ਪੈਸਿਆਂ ਖਾਤਰ ਉਹਨੂੰ ਕਹਿ ਦਿਓ ਵੀ ਮੇਰਾ ਬਲਾਤਕਾਰ ਕੀਤਾ।
ਬਿਨ ਯਾਰ ਉਹੀ ਤਾਂ ਕਹਿਣਾ ਪਿਆ ਵੀ ਜੇ ਉਹਨਾਂ ਨੇ ਪਹਿਲਾਂ ਤਾਂ ਰਹਿੰਦੀਆਂ ਨੇ, ਸੈੱਟ ਰਹਿੰਦੀਆਂ ਨੇ, ਜੇ ਜਨਾਨੀ ਚਾਹਵੇ ਨਾ ਤੇ ਇੱਜ਼ਤ ਨਹੀਂ ਲੁੱਟੀ ਸਕ ਸਕਦੀ। ਕਿੱਦਾਂ ਲੁੱਟ ਲੂਗੀ? ਇਹ ਰਜਾਮੰਦੀ ਨਾਲ ਹੀ ਸਭ ਕੁਝ ਹੁੰਦਾ। ਬਾਅਦ ਦੇ ਵਿੱਚ ਪੈਸੇ ਲੈਣ ਦੇ ਮਾਰੇ ਇਦਾਂ ਦੀਆਂ ਕੰਮਾਂ ਕਰ ਲੈਂਦੇ ਆ, ਵਿਆਹ ਹੋ ਗਿਆ ਬਦਨਾਮ, ਉਹ ਹੋ ਗਿਆ ਬਦਨਾਮ। ਹੁਣ ਸਾਨੂੰ ਅਸੀਂ ਕਿਸੇ ਦੇ ਬਾਰੇ ਹੁਣ ਜੇ ਉਹ ਕੁੜੀ ਆ, ਅਸੀਂ ਕਿਉਂ ਕਹੀਏ ਵੀ ਇਹ ਗਲਤ ਹੈ? ਪਰ ਜੇ ਗਲਤ ਉਹਦੇ ਨਾਲ ਧੱਕਾ ਹੋਇਆ, ਆਪੇ ਗੌਰਮੈਂਟ ਦੇਖੂਗੀ। ਹੁਣ ਸਾਡਾ ਫਰਜ਼ ਸੀਗਾ ਇੱਕ ਵਾਰੀ ਹਿਲਾਉਣ ਦਾ, ਤੇ ਹੁਣ ਕੰਮ ਹੈਗਾ ਸਰਕਾਰ ਦਾ, ਸਰਕਾਰ ਕਾਰਵਾਈ ਜੋ ਉਹਦੇ ਤੇ ਬਣਦੀ ਜੋ ਬਣਦੀ ਕਰੇ ਨਾ।
ਅੱਛਾ ਬਾਬਾ ਜੀ, ਵੱਧ ਕਿਉਂ ਰਹੇ ਨੇ ਹੁਣ ਲਗਾਤਾਰ ਸੋਸ਼ਲ ਮੀਡੀਆ ਤੇ ਬਲਾਤਕਾਰ ਦੇ ਕੇਸ ਜਿਹੜੇ ਨੇ ਜ਼ਿਆਦਾ ਉਜਾਗਰ ਹੋਣ ਲੱਗ ਗਏ ਨੇ? ਉਸ ਤੋਂ ਬਾਅਦ ਠੰਡੇ ਵੀ ਹੋ ਜਾਂਦੇ, ਕਈਆਂ ਨੂੰ ਸਜ਼ਾ ਵੀ ਹੁੰਦੀ, ਕਈਆਂ ਨੂੰ ਸਜ਼ਾ ਨਹੀਂ ਵੀ ਹੁੰਦੀ, ਉਹ ਮਸਲੇ ਠੰਡੇ ਹੋ ਜਾਂਦੇ ਨੇ, ਪੈਸੇ ਲੈ ਕੇ ਦੱਬੇ ਜਾਂਦੇ ਨੇ ਉਹ।
ਉਹ ਦੇਖੋ ਜੀ, ਜਿੱਥੇ ਨਾਗ ਚੱਲ, ਜਿੱਥੇ ਗਾਂਧੀ ਬੈਠਾ ਹੋਵੇ ਨਾ, ਫਿਰ ਗਾਂਧੀ ਸਾਰਾ ਕੁਝ ਹੀ ਕਰ ਦਿੰਦਾ। ਕਿਉਂ ਹੁਣ ਗਾਂਧੀ ਦੀ ਫੋਟੋ ਜਿਹੜੀ ਹੈਗੀ ਨਾ, ਪੰਜ ਹਜ਼ਾਰ ਦੇ ਵੀ ਲੱਗੀ ਹੈ, ਦੋ ਹਜ਼ਾਰ ਤੇ ਵੀ ਲੱਗੀ ਹੈ। ਇਹ ਸਾਰਾ ਮਸਲਾ ਹੀ ਗਾਂਧੀ ਦਾ ਹੈਗਾ ਵੀ ਜਿੱਥੇ ਗਾਂਧੀ ਜਿਹਦੀ ਜੇਬੀ 'ਚ ਗਾਂਧੀ ਪੈ ਗਿਆ, ਉਹ ਉੱਥੇ ਹੀ ਠੱਪ ਹੋ ਜਾਂਦਾ ਕੰਮ।
ਫਿਰ ਅੱਜ ਕੱਲ੍ਹ ਇਹੀ ਕਿ ਚੱਲ ਰਿਹਾ, ਮਹਿਲਾਵਾਂ ਮਹਿਲਾਵਾਂ ਇਹੀ ਕੁਝ ਕਰ ਰਹੀਆਂ ਨੇ।
ਇਹੀ ਚੱਲਣ ਡਿਆ, ਸਾਨੂੰ ਤਾਂ ਇਹੀ ਨਜ਼ਰ ਆਉਣ ਡਿਆ, ਇਹੀ ਕੁਛ ਕਰ ਰਹੀਆਂ ਨੇ। ਹੁਣ ਨਜਾਇਜ਼ ਹੀ ਕਿਸੇ ਦਾ ਨਾਂ ਲੈ ਦਿੰਦੇ ਆ, ਨਜਾਇਜ਼ ਹੀ ਇਦਾਂ ਕਰ ਦਿੰਦੇ ਆ। ਹੁੰਦਾ ਹੈ ਬਲਤਕਾਰ ਕਈ, ਹੁਣ ਜਿੱਦਾਂ ਬਲਤਕਾਰ ਹੋਇਆ, ਹੁਣ ਉੱਧਰ ਹੋਇਆ ਹੋਇਆ ਨਾ ਉੱਥੇ ਕਿਹੜਾ ਇਲਾਕਾ ਸੀਗਾ ਉਹ, ਬਾਹਰਲੇ ਦੇਸ਼ ਕਿਹੜਾ ਕੰਟਰੀ ਸੀ, ਕਲਕੱਤਾ। ਕਲਕੱਤੇ ਦੇ ਵਿੱਚ, ਹਾਂ ਕਲਕੱਤੇ ਦੇ ਵਿੱਚ ਹੋਇਆ ਨਾ, ਕਲਕੱਤੇ ਦੇ ਵਿੱਚ ਉਹ ਆ ਰੇਪ ਅਸਲੀ ਹੋਇਆ। ਬਾਕੀ ਜਿਹੜੇ ਆ ਪੈਸੇ ਪੂਸੇ ਲੈ ਕੇ ਰਹਿੰਦੇ, ਉਹ ਰੇਪ ਨਹੀਂ ਗਿਣੇ ਜਾਂਦੇ। ਕਿਉਂ ਉੱਥੇ ਚਾਰ ਬੰਦਿਆਂ ਨੇ, ਚਾਰ ਪੰਜ ਬੰਦਿਆਂ ਨੇ ਕੁੜੀ ਮਾਰੀ ਵੀ ਗਈ, ਉਹਨੂੰ ਅਸਲੀ ਰੇਪ ਗਿਣਿਆ ਗਿਆ। ਤੇ ਆਹ ਜਿਹੜੇ ਪੈਸੇ ਲੈ ਕੇ ਕਰਦੇ ਆ, ਇਹ ਰੇਪ ਨਹੀਂ ਹੈਗਾ ਗਾ। ਜਿਹੜੇ ਪੈਸੇ ਲੈ ਲਏ, ਠੰਡਾ ਕਰ ਲਿਆ, ਦੋ ਦੋ ਤਿੰਨ ਤਿੰਨ ਮਹੀਨੇ ਗੱਲ ਨਹੀਂ ਸੁਣਨੀ ਗੀ, ਇਹ ਰੇਪ ਮੈਂ ਨਹੀਂ ਕਹਿੰਦਾ ਗਾ। ਮੈਂ ਤਾਂ ਆਪ ਕਹਿੰਦਾ ਧੀਆਂ ਭੈਣਾਂ ਨੂੰ ਵੀ ਇਦਾਂ ਦੇ ਪੁੱਠੇ ਸਿੱਧੇ ਕੰਮ ਕਰਨੇ ਛੱਡ ਦਿਓ, ਐਵੇਂ ਕਿਉਂ ਬਦਨਾਮ ਦੂਜੀਆਂ ਧੀਆਂ ਭੈਣਾਂ ਨੂੰ ਵੀ ਬਦਨਾਮ ਕਰਦੀਆਂ ਨੇ, ਤੇ ਇਦਾਂ ਦੇ ਕੰਮ ਨਹੀਂ ਹੋਣੇ ਚਾਹੀਦੇ। ਅੰਮ੍ਰਿਤਪਾਲ ਦੇ ਮਹਿਰੋਂ ਦੇ ਨਾਲ ਅਸੀਂ ਖੜੇ ਹਾਂ, ਜਦੋਂ ਵੀ ਸਾਨੂੰ ਫੋਨ ਕਰੇ ਅਸੀਂ ਜ਼ਰੂਰ ਪਹੁੰਚਾਂਗੇ, ਸਾਥ ਉਹਦਾ ਦੇਵਾਂਗੇ। ਬਹੁਤ ਵਧੀਆ ਕੰਮ ਕਰਦਾ, ਜਿਹੜਾ ਸਾਡੀ ਧੀ ਭੈਣਾਂ ਦੀ ਇੱਕ ਰੱਖਿਆ ਕਰੂਗਾ, ਧੀ ਭੈਣਾਂ ਦੇ ਵੱਲ ਗਲਤ ਕੋਈ ਬੋਲਦਾ ਹੈਗਾ ਉਹਨਾਂ ਦੇ ਸਿਰ ਚੜ੍ਹ ਬੋਲਾਂਗੇ, ਅਸੀਂ ਜ਼ਰੂਰ ਕਰਾਂਗੇ। ਜਿਹੜਾ ਵੀ ਕੋਈ ਧੀ ਭੈਣ ਦੇ ਨਾਲ ਗਲਤ ਬੋਲੂਗਾ, ਅਸੀਂ ਨਾਲ ਖੜਾਂਗੇ।
ਬਾਬਾ ਜੀ, ਐਂ ਤਾਂ ਤੁਸੀਂ ਵੀ ਬੜੇ ਮਸਲਿਆਂ 'ਚ ਜਾਂਦੇ ਹੋ, ਇਸ ਤਰ੍ਹਾਂ ਦੇ ਵੀ ਮਸਲੇ ਤੁਹਾਡੇ ਕੋਲ ਆਉਂਦਾ ਹੋਊਗਾ।
ਅੰਮ੍ਰਿਤਪਾਲ ਮਹਿਰੋਂ ਵੀ ਆ,
ਅੱਜ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਹੋ ਰਿਹਾ, ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋ ਸਕਦਾ।
ਹੋ ਸਕਦਾ, ਮੈਂ ਤਾਂ ਕਹਿ ਸਕਦਾ। ਅੱਜ ਮੇਰੇ ਮੈਂ ਆਹ ਥੋੜੇ ਦਿਨ ਹੀ ਹੋ ਗਿਆ, ਆਹ ਦੇਖੀ ਹੋਣੀ ਤੁਸੀਂ ਚੱਲਦੀ ਹੋਈ ਵੀਡੀਓ ਇੱਕ, ਮੈਨੂੰ ਲੱਗਦਾ ਪੰਜ ਦਸ ਦਿਨ ਹੀ, ਦਸ ਦਿਨ ਵੀ ਨਹੀਂ ਹੋਏਗੇ, ਉਹਦੇ ਵਿੱਚ ਇੱਕ ਕੁੜੀ ਕੱਢ ਕੇ ਲੈ ਕੇ ਆਇਆ। ਉਹਦੇ ਵਿੱਚ ਸਿਰਫ ਉਹਦੇ ਵਿੱਚ ਕੀ ਕੀਤਾ ਹੋਇਆ, ਇੱਕ ਜ਼ਮੀਨ ਦੇ ਪਿੱਛੇ, ਇੱਕ ਜਗ੍ਹਾ ਦੇ ਪਿੱਛੇ ਉਹਨੂੰ ਗ੍ਰਿਫਤਾਰ ਉਹ ਕੀਤਾ ਹੈ, ਤਾੜ ਕੇ ਰੱਖਿਆ ਹੋਇਆ ਸੀਗਾ।
ਤੇ ਉਹ ਹੁਣ ਕੱਢ ਕੇ ਲਿਆ, ਉਹ ਵੀ ਕੁੰਮਤ ਲਾਈ ਰਹੇ ਆ। ਬਾਬਾ ਜੀ ਦੋ ਲੱਖ ਰੁਪਇਆ ਲਿਆ ਮੁੰਡੇ ਕੋਲੋਂ, ਕਦੇ ਤਿੰਨ ਲੱਖ ਲਿਆ। ਯਾਰ ਜੇ ਅਸੀਂ ਕਰਾਂਗੇ ਕੁੰਮਤ ਤਾਂ ਅਗਲੇ ਨੇ ਲਾਉਣੀ ਲਾਉਣੀ ਆ, ਐਲੀਗੇਸ਼ਨ ਤਾਂ ਲਾਉਣਾ ਹੀ ਆ, ਸਾਡੇ ਤੇ ਵੀ ਲਾਉਣੀ ਆ, ਜੇ ਤੱਕ ਅਸੀਂ ਲਿਆ ਜਾਂ ਨਹੀਂ ਲਿਆ। ਅਸੀਂ ਤਾਂ ਇੱਕ ਚਵਾਨੀ ਵੀ ਨਹੀਂ ਲਏਗੀ।
ਕੀ ਸਜ਼ਾ ਹੋਣੀ ਚਾਹੀਦੀ ਇਦਾਂ ਦੇ ਲੋਕ?
ਇਦਾਂ ਦੇ ਬੰਦਿਆਂ ਨੂੰ ਸਜ਼ਾ ਫਾਂਸੀ ਦੀ ਹੋਣੀ ਚਾਹੀਦੀ ਹੈ, ਸਿੱਧੀ ਵੀ ਫਾਂਸੀ ਹੋਣੀ ਚਾਹੀਦੀ, ਜਿਹੜੇ ਇਦਾਂ ਦੇ ਗਲਤ ਕੰਮ ਕਰਦੇ ਆ, ਜਿਹੜੇ ਧੀਆਂ ਭੈਣਾਂ ਨੂੰ ਹੋਰ ਵੀ ਬਦਨਾਮ ਕਰਦੇ ਹੈਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।